ਐਂ ਕਰਿਓ, 20 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਚਿਕਨਾ ਕੱਸ ਕੇ ਝੰਡੀ ਕਰ ਦਿਓ ਮੂਹਰੋਂ, ਬਸ ਮੂੰਹ ਕੇ ਖੁੱਲੇ ਹੀ ਨਾ।
ਖਾਸ ਤੌਰ ਤੇ ਰਾਜੇ ਵੜਿੰਗ ਐਡਾ ਹੰਕਾਰ ਹੈ, ਧੌਣ ਚ ਕਿੱਲਾ ਹੈ, ਉਹ 20 ਤਰੀਕ ਨੂੰ 2 ਨੰਬਰ ਵਾਲਾ ਬਟਨ ਦੱਬ ਕੇ ਧੌਣ ਚੋਂ ਕਿੱਲਾ ਨਿਕਲ ਜੂਗਾ।
ਮੈਂ ਮਨਪ੍ਰੀਤ ਬਾਦਲ ਜੀ ਨੂੰ ਮੈਂ ਕਹਿੰਦਾ ਰਿਹਾ, ਮੈਂ ਨਾ ਰਿਹਾ, ਉਰਦੂ ਦੇ ਸ਼ੇਰ ਨਾ ਬੋਲਿਆ ਕਰੋ, ਲੋਕਾਂ ਨੂੰ ਸਮਝ ਨਹੀਂ ਆਉਂਦੇ। ਮੈਂ ਤੁਹਾਨੂੰ ਪੰਜਾਬੀ ਦੇ ਸ਼ੇਰ ਦੇ ਦੇਣਾ, ਉਹ ਬੋਲ ਦਿਆ ਕਰੋ। ਨਾ ਉਹੀ ਬੋਲਣਾ, ਗੁਰਦਿਸ਼ੇ ਮਹਿਫਲੇ ਖਰੂਸੇ ਗਫੂਰ।
ਮੈਂ 23 ਤਰੀਕ ਨੂੰ 8 ਵਜੇ ਬਹਿ ਜਾਣਾ ਟੀਵੀ ਮੂਹਰੇ। ਸਭ ਤੋਂ ਪਹਿਲਾਂ ਰੁਝਾਨ ਮੈਨੂੰ ਗਿੱਦੜਬਾਹੇ ਵਾਲਾ ਚਾਹੀਦਾ।
ਇਤਿਹਾਸਕ ਧਰਤੀ ਗੁਰੂਸਰ ਪਿੰਡ ਦੀ ਅਗਾਂਹਵਧੂ ਸੋਚ ਦੇ ਮਾਲਕ, ਇੱਥੋਂ ਦੇ ਬਸ਼ਿੰਦੇ, ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਆਏ ਹੋਏ ਨੇ, ਸਤਿਕਾਰਯੋਗ ਨੇ, ਇਸੇ ਕਰਕੇ ਫਿਰਦੇ ਆ। ਇਸ ਕਰਕੇ ਗਿੱਦੜਬਾਹੇ ਵਾਲਿਓ, ਤੁਸੀਂ ਤਾਂ ਇਤਿਹਾਸ ਲਿਖਿਆ ਹੋਇਆ ਬਹੁਤ ਵਾਰੀ। ਇੱਕ ਤਾਂ ਤੁਹਾਡਾ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ ਵੀ ਸਲਾਹ ਕਿਹੜੇ ਵੇਲੇ ਕਰਦੇ ਹੋ, ਵੀ ਕੌਣ ਮਾਂਜਣਾ, ਨਾ ਬੋਲਣ ਕੁਛ ਨਾ ਦੱਸਣ, ਘੋਗਾ ਚਿੱਤ ਕਰਕੇ ਹੀ ਆਉਂਦੇ ਆ ਮੁੜ ਕੇ ਬਸ। ਮੰਗਾਂ ਤੁਹਾਡੀਆਂ, ਕਾਗਜ਼, ਅਰਜੀ ਡਿੰਪੀ ਦੀ ਦਸਤਖਤ ਮੇਰੇ ਆ, ਤੁਹਾਨੂੰ ਮੈਂ ਵਾਅਦਾ ਕਰਕੇ ਜਾਣਾ।
ਜਦੋਂ ਕਿਹਾ ਵੀ ਅੱਜ ਕੋਟ ਭਾਈ ਜਾਣਾ, ਮੈਂ ਕਿਹਾ ਵੀ ਆਪਣੇ ਹੀ ਪਿੰਡ ਨੇ ਤਾਂ ਸਾਰੇ ਪਿੰਡ ਦੀਆਂ ਮੰਗਾਂ ਦਾ ਮੈਨੂੰ ਦੱਸਿਆ। ਮੋਗੇ ਵੱਡੇ ਕੀਤੇ ਜਾਣ, ਡਿਸਪੈਂਸਰੀ, ਲੇਡੀ ਡਾਕਟਰ ਸਪੈਸ਼ਲਿਸਟ ਇੱਥੇ ਆਵੇ, ਆਰਓ ਸਿਸਟਮ ਵਾਟਰ ਵਰਕਸ ਦੇ ਨਾਲ ਜੋੜਿਆ ਜਾਵੇ, ਦਾਣਾ ਮੰਡੀ ਦਾ ਫੜ ਪੱਕਾ ਕਰਨ ਦੀ ਗੱਲ ਹੈ। ਕੁਝ ਕੰਮ ਚੱਲ ਪਏ, ਕੁਝ ਬਾਕੀ ਪੈਸੇ ਭੇਜਤੇ, ਬਾਕੀ 23 ਤਰੀਕ ਨੂੰ ਜਦੋਂ ਮਸ਼ੀਨਾਂ ਖੁੱਲੀਆਂ, ਸਮਝ ਲਓ ਨਾਲ ਕਿਸਮਤਾਂ ਵੀ ਖੁੱਲਣਗੀਆਂ।
ਵੀਰੋ, ਇਹ ਇਲਾਕਾ ਜਿਹੜਾ ਇਹ ਪਹਿਲਾਂ ਇਤਿਹਾਸ ਸਿਰਜਦਾ ਰਿਹਾ, ਹੁਣ ਇੱਕ ਮੌਕਾ ਮਿਲਿਆ। ਮੌਕਾ ਕਾਹਦਾ ਮਿਲਿਆ? ਬੰਦਾ ਹੀ ਛੱਡ ਕੇ ਭੱਜ ਗਿਆ ਤੁਹਾਨੂੰ। ਉਦੋਂ ਪਹਿਲਾਂ ਵਾਲਾ ਇੱਕ ਸੀ, ਮੈਂ ਤੁਹਾਨੂੰ ਸਾਡੇ ਵਾਲੇ ਹੀ ਕਹੂੰਗਾ, ਮੈਂ ਵੀ ਨਾਲ ਹੀ ਰਿਹਾ ਉਹਦੇ। ਹੁਣ ਦੋਨੇ ਇੱਧਰ ਨੂੰ ਫਿਰਦੇ ਆ। ਆਪਦਾ ਬੰਦਾ ਜਿਹੜਾ ਤੁਹਾਡੇ ਨਾਲ ਖੜਦਾ, ਜਿਹੜਾ ਹਰ ਵਕਤ ਤੁਹਾਡੇ ਦੁੱਖਾਂ ਸੁੱਖਾਂ ਦਾ ਸਾਥੀ ਹੈ, ਉਹਨੂੰ ਜਿਤਾਓ। ਆਪਾਂ ਇਹਨਾਂ ਨੂੰ ਕਿੱਥੇ ਭਾਲਦੇ ਫਿਰਾਂਗੇ? ਆਪਾਂ ਇੱਥੇ ਘਰੇ ਰੱਖੀਏ, ਆਪਣਾ ਬੰਦਾ ਜਿਤਾਈਏ।
ਪਿੰਡਾਂ 'ਚ ਮੈਂ ਗਿਆ, ਬਹੁਤ ਜ਼ਿਆਦਾ ਹੁਲਾਰਾ, ਲੋਕ ਤੁਲੇ ਹੀ ਪਏ ਨੇ ਇੱਕ ਪਾਸੇ ਹੀ, ਕਹਿੰਦੇ ਖਹਿੜਾ ਛਡਾ ਦੇ ਸਾਡਾ ਇਹਨਾਂ ਨਾਲੋਂ। ਮੈਂ ਤੁਸੀਂ ਬਸ 20 ਤਰੀਕ ਨੂੰ ਨਹਾ ਧੋ ਕੇ ਆਰਾਮ ਨਾਲ ਟਾਈਮ ਨਾਲ ਹੀ ਬੂਥ ਤੇ ਚਲੇ ਜਾਇਓ, ਜਾਣ ਸਾਰ ਮਸ਼ੀਨ ਦੇਖ ਲਿਓ, ਦੂਜੇ ਨੰਬਰ ਤੇ ਬਟਨ ਹੈ, ਡਿੰਪੀ ਦੀ ਫੋਟੋ ਲੱਗੀ ਹੋਊ, ਨਾਲੇ ਹੋਊ ਝਾੜੂ, ਬਟਨ ਦੱਬ ਕੇ ਐ ਹੱਥ ਝਾੜ ਕੇ ਆ ਜਿਓ, ਮੁੜ ਆਇਓ। ਕੋਈ ਹੋਰ ਬਟਨ ਕਨੀ ਦੇਖਿਓ ਬਿਨਾਂ, ਨਹੀਂ ਤਾਂ ਮੋਤੀਆ ਉਤਰੇ ਉਹ ਅੱਖਾਂ 'ਚ। ਐਡੇ ਪਾਪੀ ਬੰਦੇ ਨੇ ਇਹ। ਇਹ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਦੇ ਆ, ਇਹ ਆਪਣੇ ਪਰਿਵਾਰ ਵਾਸਤੇ ਵੋਟਾਂ ਮੰਗਦੇ ਆ, ਅਸੀਂ ਤੁਹਾਡੇ ਪਰਿਵਾਰਾਂ ਵਾਸਤੇ ਵੋਟਾਂ ਮੰਗਦੇ।